ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੀਆਂ ਭੈਣਾਂ ਨੂੰ। ਹਾਂਜੀ, ਪ੍ਰੀਤ ਬੁਟੀਕ ਤੇ ਤੁਹਾਡਾ ਸਵਾਗਤ ਹੈ ਜੀ। ਅੱਜ ਤੁਹਾਨੂੰ ਸਟ੍ਰੇਟ ਸਲਵਾਰ ਬਾਰੇ ਦੱਸਣ ਜਾ ਰਹੇ ਹਾਂ। ਮੰਨ ਕੇ ਚੱਲੋ ਕਿ ਸਲਵਾਰ ਦੀ ਲੰਬਾਈ ਹੈਗੀ ਹੈ 36 ਇੰਚ, ਆਪਾਂ 3.5 ਇੰਚ ਜ਼ਿਆਦਾ ਰੱਖਣਾ, 39.5 ਇੰਚ। ਉਸ ਦੇ ਵਿੱਚੋਂ ਆਪਾਂ 7.5 ਇੰਚ ਦੀ ਬੈਲਟ ਕੱਢ ਦੇਣੀ ਹੈ ਉੱਪਰ, ਤੇ ਆਪਾਂ ਕਟਾਈ ਕਰਨੀ ਆ 32 ਇੰਚ। ਹਾਂਜੀ, ਆਹ 32 ਇੰਚ ਤੇ ਨਿਸ਼ਾਨ ਲਾ ਲਿਆ। ਕੱਪੜਾ ਜੀ ਆਪਣਾ ਡਬਲ ਆ, ਇਸ ਨੂੰ ਆਪਾਂ ਫੋਲਡ ਕਰ ਲੈਣਾ 32 ਇੰਚ। ਆਪਾਂ ਹਮੇਸ਼ਾ ਪੁੱਠੇ ਕੱਪੜੇ ਦੀ ਤੈਅ ਕਰਨੀ ਆ, ਜੋ ਜਿੰਨੇ ਡਰਾਫ ਲਾਉਣੇ ਆ ਸਾਰੇ ਪੁੱਠੇ ਕੱਪੜੇ ਤੇ ਲਾਉਣੇ ਆ, ਸਿੱਧੇ ਵਾਲੇ ਪਾਸੇ ਨਹੀਂ ਲਾਉਣੇ। ਹਾਂਜੀ, ਆਹ ਹੋ ਗਈ ਹੁਣ ਆਪਣੀ 32 ਇੰਚ ਸਲਵਾਰ ਦੀ ਲੰਬਾਈ। ਹਾਂਜੀ, ਹੁਣ ਆਪਾਂ ਇੱਥੋਂ ਕੱਟ ਕਰ ਦੇਣਾ, ਕੱਪੜਾ ਅਲੱਗ ਕਰ ਦੇਣਾ, ਸਾਰੇ ਪੀਸ ਨਾਲੋਂ ਉਤਾਰ ਲੈਣਾ। ਹਾਂਜੀ, ਆਹ ਆਪਾਂ ਉਤਾਰ ਲਿਆ ਕੱਪੜਾ। ਹੁਣ ਆਪਾਂ ਲਾਉਣਾ ਡਰਾਫ ਸਲਵਾਰ ਦਾ। ਆਪਣੀ ਮੂਹਰੀ ਹੈਗੀ ਆ 6 ਇੰਚ। ਹਾਂਜੀ, ਆਪਾਂ ਰੱਖਣਾ ਇਹ 7 ਇੰਚ। ਹਾਂਜੀ, ਆਹ 7 ਇੰਚ ਰੱਖ ਲਿਆ। ਹਾਂਜੀ, ਇੱਥੋਂ ਆਪਾਂ ਰੱਖਣਾ 11 ਇੰਚ ਰੱਖਣਾ ਸੀ, 2 ਇੰਚ ਆਪਾਂ ਆਸਣ ਪਾਉਣਾ ਵਿੱਚ ਸਟ੍ਰੇਟ ਕਰਕੇ ਸਲਵਾਰ। ਹਾਂਜੀ, ਹੁਣ ਆਪਾਂ ਇੱਥੇ ਸਕੇਲ ਦੀ ਮਦਦ ਦੇ ਨਾਲ ਆਪਾਂ ਡਰਾਫ ਲਾ ਦੇਣਾ ਇਸ। ਹਾਂਜੀ, ਆਹ ਆਪਾਂ ਲਾਤਾ ਡਰਾਫ। ਹੁਣ ਆਪਾਂ ਇਹਦੀ ਕਰ ਦੇਣੀ ਆ ਕਟਾਈ।
ਆਹ ਹੋ ਗਈ ਸਲਵਾਰ ਦੀ ਕਟਾਈ। ਹਾਂਜੀ, ਹੁਣ ਆਪਾਂ ਜਿਹੜਾ ਆਹ ਕੱਪੜਾ ਇੱਧਰ ਕਰ ਲਓ, ਜਿਹੜਾ ਆਹ ਕੱਪੜਾ ਆਪਾਂ ਵਿੱਚੋਂ ਕੱਟਿਆ ਇਹਦਾ ਆਪਾਂ ਬਣਾ ਦੇਣਾ ਆਸਣ, ਠੀਕ ਆ, ਕਿਉਂਕਿ ਸਲਵਾਰ ਨੀਚੇ ਵੱਲੋਂ ਚੱਕੀ ਨਾ ਜਾਏ। ਆਹ ਬਣਾਤਾ ਆਪਾਂ ਆਸਣ। ਹੁਣ ਆਪਾਂ ਝੋਲੀ ਰੱਖਣੀ ਆ 11 ਇੰਚ। ਹਾਂਜੀ, ਆਹ ਹੋ ਗਈ ਆਪਣੀ ਹੁਣ straight salwar ਦੀ ਕਟਾਈ। ਹੁਣ ਆਪਾਂ ਲਾਉਣੀ ਆ ਬੈਲਟ। ਬੈਲਟ ਆਪਣੀ 22 ਇੰਚ ਤਿਆਰ, ਤੇ ਆਪਾਂ ਕੱਟਾਂਗੇ 23.5 ਇੰਚ। ਨੀਚੇ ਨੂੰ ਆਪਾਂ ਰੱਖਣੀ ਆ 7.5 ਇੰਚ। ਹਾਂਜੀ, ਆਹ ਆਪਣਾ ਹੋ ਗਿਆ ਬੈਲਟ ਦਾ ਕੱਪੜਾ। ਹੁਣ ਇਹਨੂੰ ਪਾ ਦੇਣੀ ਆ ਕਟਾਈ। ਹਾਂਜੀ, ਇਹ ਹੋ ਗਈ ਆਪਣੀ straight salwar ਦੀ ਕਟਾਈ।